ਰਤਨਤਾਲੀ ਵਾਲਾ ਛੋਟੀ ਵੀਰ ਮੈਂ ਹੁਣੀ ਤੇਰੀ ਇੱਕ ਕਲਿੱਪ ਸੁਣ ਰਿਹਾ ਸੀਗਾ ਜਿੱਥੇ ਤੂੰ ਉਹ ਕਮਰੇ ਦੇ ਵਿੱਚ ਬੈਠਾ ਹੋਇਆ ਤੇ ਨਾਲ ਤੇਰੇ ਚਿੰਗ ਫੂੰਗਲੀ ਆ ਤੇ ਤੂੰ ਕਹਿ ਰਿਹਾ ਕਿ ਕਿੱਡੀ ਵੱਡੀ ਗੱਲ ਆ ਕਿ ਮੁੱਖ ਮੰਤਰੀ ਮਾਨ ਨੇ ਆਪਣਾ ਨਾਮ ਲਿਆ ਤੇ ਆਪਣੇ ਬਾਰੇ ਚਰਚਾ ਕੀਤੀ ਕਿੰਡਾ ਵੱਡਾ ਮਾਨ ਸਨਮਾਨ ਆ ਉਹ ਛੋਟੀ ਵੀਰ ਇਹ ਮਾਨ ਸਨਮਾਨ ਬਿਲਕੁਲ ਹੋਕਝਾਈ ਆ ਜਿਵੇਂ ਕੋਈ ਬਰਾਤਕਾਰੀ ਸਾਹ ਕਵੇ ਕਿ ਹਾਈ ਕੋਰਟ ਦੇ ਜੱਜ ਨੇ ਵੇਖੋ ਆਪਣੇ ਤੇ 2 ਘੰਟੇ ਚਰਚਾ ਕੀਤੀ ਤੇ ਆਪਣਾ ਨਾਮ ਲਿਆ ਬਿਲਕੁਲ ਹੋਕਝਾਈ ਆ ਅਸਲ ਵਿੱਚ ਰਤਨ ਗੱਲ ਪਤਾ ਕੀ ਹੈ ਛੋਟੀ ਵੀਰ ਜਦੋਂ ਸ਼ਾਇਦ ਤੂੰ ਬੋਲਣਾ ਤੇ ਰੋੜਨਾ ਬੋਲਣਾ ਸਿੱਖਿਆ ਹੋਵੇ ਈਮਾਨ ਉਦੋਂ ਦਾ ਪੰਜਾਬ ਦੀ ਗੱਲ ਕਰਦਾ ਹੈਗਾ ਤੇ ਜਿੰਨੇ ਕ ਪੈਸੇ ਤੂੰ ਸਾਲ ਚ ਕਮਾਉਣਾ ਹੈਗਾ ਨਾ ਇੰਨੇ ਕ ਪੈਸੇ ਇਹ ਇੱਕ ਸ਼ੋਅ ਦੇ ਲੈਂਦਾ ਸੀਗਾ ਉਹ ਸਾਰਾ ਕੁਝ ਛੱਡ ਕੇ ਇਹ ਸਿਆਸਤ ਤੇ ਆਇਆ ਤੂੰ ਸੋਚਦਾ ਕਿ ਤੂੰ ਹੀ ਜੰਮਿਆ ਤੇ ਤੈਨੂੰ ਹੀ ਹਮਦਰਦੀ ਆ ਤੇ ਬਾਕੀ ਲੁੱਟਣਾ ਹੈ ਇਹੋ ਜਿਹਾ ਕੁਝ ਨਹੀਂਗਾ ਜੇ ਤੂੰ ਜਾਣਨਾ ਚਾਹੁੰਨਾ ਨਾ ਪੁੱਤ ਤਾਂ ਟੈਂਟਾਂ ਨਾਲ ਕਦੀ ਕੌਮਾ ਦੇ ਸਟੇਟਾਂ ਤਬਾ ਨਹੀਂ ਹੁੰਦੀਆਂ ਟੈਂਕਾਂ ਨਾਲ ਹੁੰਦੀਆਂ ਟੈਂਕਾਂ ਨਾਲ ਤੂੰ ਸ਼ਾਇਦ ਤੈਨੂੰ ਯਾਦ ਨਹੀਂ ਤੂੰ ਛੋਟਾ ਸੀਗਾ ਟੈਂਕ ਹੀ ਨਹੀਂ ਚੜਿਆ ਉਹ ਸੋਚ ਤੇ ਨਾਲੇ ਨਾ ਇਹ ਪਾਰਟੀਆਂ ਚਲਾਉਣ ਵਾਸਤੇ ਕੁਰਸੀਆਂ ਮੇਜ਼ਾਂ ਤੋਂ ਮੜੇ ਮੁਟਕ ਕਮਿਸ਼ਨਾਂ ਨਾਲ ਨਹੀਂ ਚਲਦੀਆਂ ਪਾਰਟੀਆਂ ਪਾਰਟੀਆਂ ਕਿਵੇਂ ਚਲਦੀਆਂ ਵੇਖ ਜਿਨ੍ਹਾਂ ਦੀ ਤੂੰ ਚਰਚਾ ਕਰਦਾ ਨਾ ਉਹਨਾਂ ਨੂੰ ਪੁੱਛ ਦਾਦਾ ਮੋਟਰ ਵਾਲਿਆਂ ਨੇ ਜਾਣਦਿਆਂ ਹੋਇਆ 5 ਕਰੋੜ ਦਾ ਲੰਚ ਹੁੰਦਾ ਸੀਗਾ ਤੇ ਵਾਪਸੀ ਤੇ ਫੇਰ ਫੋਨ ਆ ਜਾਂਦਾ ਸੀਗਾ ਵੀ ਡਿਨਰ ਵੀ ਸੀਐਮ ਸਾਹਿਬ ਇਧਰ ਹੀ ਕਰਨਗੇ ਤੇ ਉਹ ਵਿਚਾਰੇ ਰੋਂਦੇ ਹੁੰਦੇ ਸੀਗੇ ਵੀ ਪੰਜ ਜਾਣ ਲੱਗਿਆ ਤੇ ਪੰਜ ਆਉਣ ਲੱਗਿਆਂ ਗਿਆ ਤੈਨੂੰ ਪਤਾ ਨਹੀਂਗਾ ਨਿਗਾਹ ਮਾਰ ਉਹ ਜਥੇਦਾਰ ਰਣਜੀਤ ਸਿੰਘ ਉਹਨਾਂ ਨੂੰ ਸੁਣ ਕਿ ਦੱਸਦੇ ਆ ਕਿਵੇਂ ਇਸ਼ਤਿਹਾਰ ਛਪਾਉਂਦੇ ਆ ਇਹ ਤਾਂ ਮਰਗਾਂ ਦੇ ਭੋਗਾਂ ਦੇ ਉੱਥੋਂ ਲੈਂਦੇ ਰਹੇ ਆ ਪਾਰਟੀਆਂ ਇਵੇਂ ਚਲਦੀਆਂ ਹੈਗੀਆਂ ਉਹਨਾਂ ਨੇ ਤਾਂ ਨਾ ਕਿਸੇ ਨੂੰ दारू ਦਿੱਤੀ ਤੇ ਨਾ ਕਿਸੇ ਨੂੰ ਪੈਸੇ ਵੰਡੇ ਉਹਨਾਂ ਨੂੰ ਇਨੀ ਲੋੜ ਨਹੀਂ ਗਈ ਉਹਨਾਂ ਤੋਂ ਧਿਆਨ ਹਟਾ ਕੇ ਇਸ ਕੰਮ ਵੱਲ ਧਿਆਨ ਦੇ ਤੂੰ ਇਹ ਸੋਚ ਕਿ ਪੰਜਾਬ ਦੀਆਂ ਟਰਾਂਸਪੋਰਟਾਂ ਤਬਾਹ ਕਰਕੇ ਕੀ ਨੇ ਬਣਾਈਆਂ ਨੰਬਰ ਦੋਤੇ ਛੋਟੇ ਵੀਰ ਜੇ ਤੂੰ ਵਾਕੇ ਹੀ ਇਮਾਨਦਾਰੀ ਨਾਲ ਸੋਚਣਾ ਚਾਹੁੰਦਾ ਹੈ ਨਾ ਤਾਂ ਮੇਰਾ ਚੈਲੰਜ ਆ ਤੈਨੂੰ 10 ਪੂਰੇ ਦੇ ਪੂਰੇ ਭਾਰਤ ਵਿੱਚ ਪੂਰੇ ਭਾਰਤ ਚੋਂ ਚੈਲੰਜ ਕਰਦਾ ਤੈਨੂੰ ਪੰਜਾਬ ਨਹੀਂ ਪੂਰੇ ਭਾਰਤ ਚ 10 ਜਿਨੇ ਇਹਦੇ ਵਾਂਗੂ ਕੀਤਾ ਹੋਵੇ ਕਿ ਹਾਂ ਤਿੰਨਾਂ ਸਾਲਾਂ ਚ 21% ਤੋਂ 68% ਤੇ ਪਾਣੀ ਹੋਵੇ ਜਿਹੜਾ ਪੰਜਾਬ ਦੇ ਹਰ ਖੇਤ ਤੱਕ ਪਹੁੰਚਦਾ ਹੋਵੇ ਦਿਖਾ ਕੋਈ ਸਟੇਟ ਹੈਗੀ ਆ ਦਿਖਾ ਕੋਈ ਸਟੇਟ ਜਿਨੇ ਇਹਦੇ ਵਾਂਗੂ ਆਏ ਸੜਕਾਂ ਤੇ ਸੁਰੱਖਿਆ ਫੋਰਸਾਂ ਲਾਤੀਆਂ ਹੋਣ ਕਿ ਲੋਕਾਂ ਦੀਆਂ ਜਾਨਾਂ ਬਚਣ 10 ਕੋਈ ਸਟੇਟ ਨਸ਼ਿਆਂ ਦੇ ਖਿਲਾਫ ਇਹਦੇ ਵਾਂਗੂ ਜੰਗ ਲੜ ਰਹੀ ਹੋਵੇ ਉਹ ਡੀਜੀਪੀ ਤੱਕ ਕਹਿੰਦੇ ਆ ਆ ਜਿਹੜਾ ਤੁਸੀਂ ਕਿਹਨੇ ਨਾ ਪੁੱਠੇ ਹੱਥ ਮਾਰਦੇ ਪੁੱਠੇ ਹੱਥ ਮਾਰਦੇ ਮਾਨ ਦੀ ਸਿਕਿਉਰਿਟੀ ਕਹਿੰਦੀ ਆ ਉਹਨੇ ਜਿੰਨਾ ਜਿੰਨਾਂ ਨਾਲ ਤੁ ਪੰਗੇ ਪਾਈ ਬੈਠਾ ਉਹਨਾਂ ਨੂੰ ਲੱਗਦਾ ਕੱਲਾ ਮਾਨ ਨੂੰ ਮਾਰ ਦਈਏ ਕੱਲੇ ਮਾਨ ਨੂੰ ਟਿਕਾਣੇ ਲਾ ਦਈਏ ਨਾ ਬਾਕੀ ਸਾਰਾ ਕੁਝ ਮੈਨੇਜ ਕਰ ਲਾਂਗੇ ਅਸਲ ਵਿੱਚ ਕੱਲਾ ਮਾਨ ਹੀ ਰੜਕਦਾ ਹੈ ਉੱਤੇ ਵੀ ਮਾਨ ਹੀ ਰੜਕਦਾ ਥੱਲੇ ਵੀ ਮਾਨ ਰੜਕਦਾ ਤੁਸੀਂ ਨਾ ਪੁੱਤ ਜੇ ਸਿਆਣੇ ਹੁੰਦੇ ਨਾ ਮੇਨਸਟ੍ਰੀਮ ਮੀਡੀਆ ਤਾਂ ਹੁੰਦਾ 100 ਥਾਂ ਤੋਂ ਇਨਫਲੂਐਂਸਡ ਉਹਨਾਂ ਦੇ ਧਾਮੇ ਜਾਮੇ ਵੱਡੇ ਹੁੰਦੇ ਆ ਉਹਨਾਂ ਨੂੰ ਇਸ਼ਤਿਹਾਰ ਚਾਹੀਦੇ ਹੁੰਦੇ ਆ ਤੁਹਾਨੂੰ ਤਾਂ ਸੋਸ਼ਲ ਮੀਡੀਆ ਪੈਸਾ ਕੋਮਾ ਬਣਦੀਆਂ ਕਿਵੇਂ ਆ ਪੁੱਛ ਕਿਤੇ ਬਾਬੇ ਨਾਨਕ ਨੂੰ ਪੁੱਛ ਪੁੱਛ ਕਿਤੇ ਜਾ ਕੇ ਅਰਸਤੂ ਨੂੰ ਪੁੱਛ ਪੜ ਕਿਤੇ ਮਾੜੀ ਮੋਟੀ ਚਾਂਕਿਆ ਨੀਤੀ ਜਦੋਂ ਛੋਟਾ ਜਿਹਾ ਵੀ ਕੰਮ ਹੁੰਦਾ ਨਾ ਤੇ ਕੋਮਾ ਉਹਨੂੰ ਵੱਡਾ ਕਰਕੇ ਦਿਖਾਉਂਦੀਆਂ ਹੈਗੀਆਂ ਆਸ ਤੇ ਉਮੀਦ ਕੋਮਾ ਖੜੀਆਂ ਕਰਦੀਆਂ ਹੈਗੀਆਂ ਜਿਵੇਂ ਤੁਸੀਂ ਨਿਰਾਸ਼ਾ ਫਲਾਉਣ ਲੱਗੇ ਆਏ ਨਹੀਂ ਬਣਦੀਆਂ ਉਹ ਦੱਸੋ ਕਿ ਕਿੱਥੇ ਇਹਦੇ ਵਾਂਗੂ ਇਲਾਜ ਵਾਸਤੇ ਤੁਹਾਡੇ ਕਹਿ ਰਿਹਾ ਹੈਗਾ ਕਿ ਕੱਲੇ ਕੱਲੇ ਦਾ ਇਲਾਜ ਫ੍ਰੀ ਕਰ ਦੂੰਗਾ ਉਹ ਉਹ ਜਿਹੜੀਆਂ ਗਰੀਬ ਮਾਵਾਂ ਇਹ ਜਿੰਨਾ ਵਾਸਤੇ ਕਰ ਰਿਹਾ ਹੈਗਾ ਉਹਨਾਂ ਨੂੰ ਜਿਉਣ ਦਿਓ ਇਹ ਤੁਸੀਂ ਦਾ ਸਿਰਫ ਇੱਕ ਘਰ ਤੇ ਇੱਕ ਪਰਿਵਾਰ ਦੇ ਮਗਰ ਲੱਗ ਗਿਆ ਯਾਰ ਸੋਚ ਕੇ ਦੇਖੋ ਘਰਾਂ ਦੇ ਬਿਜਲੀ ਦੇ ਬਿੱਲ ਜ਼ੀਰੋ ਹੋਏ ਹਨ ਉਹਨਾਂ ਦੀਆਂ ਜ਼ਿੰਦਗੀਆਂ ਬਦਲੀਆਂ ਹੈਗੀਆਂ ਤੁਸੀਂ ਜਿਹੜੀ ਨਿਰਾਸ਼ਾ ਫਲਾਉਣ ਲੱਗੇ ਤੁਸੀਂ ਜਿਹਨੂੰ ਘੋੜੀ ਦੇ ਚੜਾਉਣ ਦੇ ਚੱਕਰ 'ਚ ਪਏ ਹੋ ਨਹੀਂ ਚੜਨਾ ਪੁੱਤ ਤੁਸੀਂ ਮਿੱਧੇ ਜਾਓਗੇ ਥੱਲੇ ਠੀਕ ਹੈ ਤੇ ਬਾਕੀ ਜਿਵੇਂ ਮਾਨ ਕਹਿੰਦਾ ਨਾ ਉਹਨਾਂ ਦਾ ਮੈਨ ਜਿੱਟ ਲੂੰਗਾ ਤੁਹਾਡੇ ਸਾਰੇ ਦਾ ਮੈਨ ਜਿੱਟੂੰਗਾ ਤੇ ਮੇਰੇ ਨਾਲ ਹੋਣਗੇ ਇੱਕ ਇੱਕ ਬੰਦਾ ਉਹ ਜਿਨ੍ਹਾਂ ਨੇ ਮਾਨ ਨੂੰ ਵੋਟਾਂ ਪਾਈਆਂ ਤੇ ਬਣਾਇਆ ਠੀਕ ਹੈ ਅਸੀਂ ਖੜਾ ਕਰਾਂਗੇ ਜੇ ਸਾਡਾ ਕੋਈ ਮਾਨ ਤੱਕ ਸੁਨੇਹਾ ਪੰਚਾਉਣ ਵਾਲਾ ਅਸੀਂ ਪੰਚਾਵਾਂਗੇ ਬਿਲਕੁਲ ਪੰਚਾਵਾਂਗੇ ਮੈਂ ਵਾਦਾ ਕਰਦਾ ਤੁਹਾਡੇ ਨਾਲ ਹਾਂ ਜਿਹੜੇ ਕੋਈ ਮਤਲਬ ਪ੍ਰਸਤਾ ਇਧਰ ਉਧਰ ਹੁੰਦੇ ਆ ਕੋਈ ਸੰਧੂ ਉਤਰ ਗਿਆ ਕੋਈ ਗੰਡੂ ਉਤਰ ਗਿਆ ਇਹ ਵਜਿਆ ਨੂੰ ਛੱਡੋ ਪਰ ਪੰਜਾਬ ਵਸਤੇ ਮਾਨ ਆਇਆ ਤੇ ਪੰਜਾਬ ਮਾਨ ਦੇ ਨਾਲ ਖੜਾ ਹੈ ਤੇ ਸਾਬਤ ਹੋਊਗਾ ਤੁਸੀਂ ਅੱਖਾਂ ਖੋਲੋ ਤੇ ਆਜੋ ਜਿਹੜੇ ਚੈਨਲ ਤੇ ਹੋਣਾ ਤੁਹਾਡੇ ਕੋਲ ਤਾਂ ਵੱਡੇ ਵੱਡੇ ਮੇਨਸਟ੍ਰੀਮ ਆ ਸੱਚ ਸਾਹਮਣੇ ਪਤਾ ਲੱਗ ਜੂ ਕਿ ਸੱਚ ਨੂੰ ਸੱਚ ਸਾਬਤ ਕਰਨ ਵਾਸਤੇ ਵੀ ਦੋ ਜਣੇ ਚਾਹੀਦੇ ਹੁੰਦੇ ਆ ਉਹ ਗੁਰੂ ਚੇਲਾ ਨਹੀਂ ਚਾਹੀਦੇ ਠੀਕ ਹੈ ਉਹ ਚਾਹੀਦਾ ਉਹ ਜਿਹੜਾ ਤੁਹਾਡੇ ਅੱਖਾਂ ਚੱਖਾਂ ਪਾ ਕੇ ਤੁਹਾਨੂੰ ਸਵਾਲ ਦੇ ਬਦਲੇ ਸਵਾਲ ਕਰ ਸ